ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਨਹਾ ਧੋ ਕੇ ਅਸੀਂ ਬਹਿ ਕੇ ਵਿਹਲੇ ਹੋ ਕੇ ਯੁਵਰਾਜ ਨੂੰ
ਤੇ ਹੁਣ ਮੈਂ ਦੇਖ ਰਿਹਾ ਐਚ ਪੀ ਦਾ ਲੈਪਟਾਪ।
ਐਚ ਪੀ ਦੱਸਣਾ ਜ਼ਰੂਰੀ ਹੈ। ਲੈਪਟਾਪ ਦੱਸ ਦੇ ਬਸ ਤੂੰ।
ਬਸ ਇਹੀ ਦੱਸਤਾ। ਹੁਣ ਮੈਂ ਦੇਖਣ ਲੱਗ ਰਿਹਾ ਲੈਪਟਾਪ।
ਹੂੰ।
ਨਾ ਲੋਕਾਂ ਨੂੰ ਪਤਾ ਵੀ ਐ ਵੀ ਪਤਾ ਹੋਣਾ ਚਾਹੀਦਾ।
ਲੋਕ ਕੀ ਹੁੰਦੇ ਨੇ?
ਮਤਲਬ ਸਾਰਿਆਂ ਨੂੰ ਐ ਵੀ ਪਤਾ।
ਆਪਣੇ ਆਪਣੇ ਫੈਮਿਲੀ ਮੈਂਬਰ ਨੇ, ਸਬਸਕ੍ਰਾਈਬਰਸ।
ਅੱਛਾ, ਇਹ ਵੀ ਸਬਸਕ੍ਰਾਈਬਰ ਨੂੰ ਐ ਵੀ ਪਤਾ ਹੋਣਾ ਚਾਹੀਦਾ ਵੀ ਉਹ ਕਿਹੜੀ ਕੰਪਨੀ ਦਾ ਏ।
ਹੂੰ। ਕਿਹੜੀ ਕੰਪਨੀ ਦਾ?
ਹਾਂ।
ਦੇਖ ਲਓ, ਐ ਵੀ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਵੀ ਕਿਹੜੀ ਕੰਪਨੀ ਦਾ ਏ। ਅੱਜ ਯੁਵਰਾਜ ਨੂੰ ਛੁੱਟੀ ਸੀਗੀ। ਅਹ ਛੁੱਟੀ ਵੀ ਬਸ ਸਾਨੂੰ ਪਤਾ ਹੈ।
ਸਵੇਰੇ ਮੇਰਾ ਪੋਪਟ ਹੋ ਗਿਆ। ਸਵੇਰੇ ਮੈਂ ਸਕੂਲ ਗਿਆ ਤਿਆਰ ਹੋ ਕੇ, ਉੱਤੇ ਪਤਾ ਚੱਲਿਆ ਕਿ ਛੁੱਟੀ ਆ।
ਸਕੂਲ ਬੰਦ। ਅਸੀਂ ਯੁਵਰਾਜ ਨੂੰ ਸਵੇਰੇ ਕਰਤਾ ਤਿਆਰ, ਫਿਰ ਉਹਦੇ ਬਾਅਦ ਬਸ ਵਿਚਾਰਾ ਤਿਆਰ ਸ਼ਿਆਰ ਹੋ ਕੇ ਸਕੂਲ ਚਲੇ ਗਿਆ। ਜਾ ਕੇ ਉੱਥੇ ਪਤਾ ਲੱਗਿਆ, ਕਿਉਂਕਿ ਮੈਸੇਜ ਆਇਆ ਸੀਗਾ ਮੈਡਮ ਦਾ, ਮੈਡਮਾਂ ਦਾ ਵੀ, ਮਤਲਬ ਸਕੂਲ ਚੋਂ ਆਉਂਦਾ ਹੀ ਹੁੰਦਾ ਹਮੇਸ਼ਾ ਜਦ ਵੀ ਛੁੱਟੀ ਹੁੰਦੀ ਆ। ਅੱਜ ਮੈਂ ਰਾਤ ਮੈਸੇਜ ਦੇਖਣਾ ਭੁੱਲ ਗਈ ਬਸ। ਸਵੇਰੇ ਵਿਚਾਰਾ ਤਿਆਰ ਸ਼ਿਆਰ ਕਰਕੇ, ਰੋਟੀ ਪੈਕ ਕਰਕੇ, ਖਾਣਾ ਪੈਕ ਕਰਕੇ ਸਕੂਲ ਤੋਰਤਾ। ਅੱਗੇ ਜਾ ਕੇ ਦੇਖਿਆ ਸਕੂਲ ਦੇ ਗੇਟ ਬੰਦ, ਸਾਰੇ ਬੰਦ। ਫਿਰ ਉੱਥੇ ਜਿਹੜੇ ਸਿਕਿਉਰਿਟੀ ਗਾਰਡ ਬੈਠੇ ਹੁੰਦੇ ਉਹਨਾਂ ਨੂੰ ਪੁੱਛਿਆ ਵੀ ਸਕੂਲ ਕਿਉਂ ਬੰਦ ਪਿਆ? ਉਹ ਕਹਿੰਦੇ ਜੀ ਛੁੱਟੀ ਹੈ, ਮੈਸੇਜ ਭੇਜਤਾ, ਤੁਹਾਡੇ ਕੋਲ ਮੈਸੇਜ ਨਹੀਂ ਆਇਆ। ਘਰ ਆ ਕੇ ਦੇਖਿਆ ਵੀ ਮੈਸੇਜ, ਜਦ ਮੈਂ ਦੇਖਿਆ ਯੂਵੀ ਨੂੰ, ਯੂਵੀ ਆ, ਯੂਵੀ ਤਾਂ ਆ ਗਿਆ ਵਾਪਸ। ਮੈਨੂੰ ਮੈਨੂੰ ਸ਼ੌਕ ਲੱਗ ਗਿਆ ਯੂਵੀ ਸਮੀ ਜਸਪਾਲ, ਯੂਵੀ ਦਾ ਪਾਪਾ ਕਹਿੰਦਾ ਵੀ ਮੈਂ ਜਦ ਇਹ ਸਕੂਲ ਜਾਂਦਾ ਹੁੰਦਾ, ਇਹ ਬੋਲਦਾ ਨਹੀਂ ਹੁੰਦਾ ਹੈਗਾ, ਸੁੰਨ ਬੈਠਾ ਹੁੰਦਾ ਬਸ ਪਿੱਛੇ ਵੀ ਹਾਂ ਵੀ ਮੈਂ ਸਕੂਲ ਚੱਲਿਆ। ਅੱਜ ਜਦ ਹੋ ਗਈ ਛੁੱਟੀ, ਪਿੱਛੇ ਕਹਿੰਦਾ ਬੜ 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 ਕਰਦਾ ਆਵੇ, ਬੋਲਦਾ ਹੀ ਆਵੇ, ਬੋਲਦਾ ਹੀ ਆਵੇ, ਚੁੱਪ ਨਾ ਕਰੇ ਯੂਵੀ। ਕਿਉਂਕਿ ਯੂਵੀ ਦੇ ਮੂੰਹ ਤੇ ਪਤਾ ਲੱਗ ਜਾਂਦਾ ਵੀ ਯੂਵੀ ਅੱਜ ਖੁਸ਼ ਹੈ ਪੂਰਾ, ਕਿਉਂਕਿ ਛੁੱਟੀ ਆ। ਜਦ ਅਸੀਂ ਵਾਪਸ ਆਏ ਨੂੰ ਦੇਖਿਆ ਵੀ ਹੈ ਯੂਵੀ ਕਿਉਂ ਆ ਗਿਆ, ਫਿਰ ਦੱਸਿਆ ਵੀ ਅੱਜ ਤਾਂ ਛੁੱਟੀ ਤੀ। ਫਿਰ ਮੈਂ ਜਦੇ ਫੋਨ ਚੈੱਕ ਕਰਿਆ, ਫੋਨ 'ਚ ਮੈਸੇਜ ਆਇਆ ਵਾ ਤਾਂ ਵੀ ਅੱਜ ਛੁੱਟੀ ਹੈ। ਪਤਾ ਨਹੀਂ ਕਿਆ ਤਾਂ ਮੈਂ ਸ਼ਾਇਦ ਭੁੱਲ ਗਈ ਕਿਆ ਕਿਆ ਤਾਂ ਅੱਜ ਕੁਛ ਹੈਗਾ ਤਾਂ ਉਹਦੇ ਕਰਕੇ ਛੁੱਟੀ ਤੀ। ਬਸ ਜਦ ਤੇ ਇਹਨੇ ਮੇਰਾ ਬਸ ਤੁਹਾਨੂੰ ਪਤਾ ਹੀ ਹੈ ਫਿਰ ਜਿਨ੍ਹਾਂ ਦੇ ਘਰ ਜਵਾਕ ਨੇ ਵੀ ਉਹ ਤੇ ਫਿਰ ਸਿਰ ਦਰਦ ਦੀ ਗੋਲੀ ਲੈਣੀ ਪੈਂਦੀ ਹੈ। ਹੁਣ ਦੁਪਹਿਰ ਦੇ ਦੋ ਵੱਜਣ ਵਾਲੇ ਨੇ ਬਸ, ਹੁਣ ਅਸੀਂ ਦੋ ਵਜੇ ਦੀ ਧਰਨ ਲੱਗੇ ਆ ਚਾਹ, ਕਿਉਂਕਿ ਜਸਪਾਲ ਮੰਮਾ ਨੇ ਕਿਉਂ ਸਾਰਿਆਂ ਨੇ ਮੰਗਵਾਏ ਨੇ ਸਮੋਸੇ, ਕਿਉਂਕਿ ਘਰੇ ਸਾਡੇ, ਸੱਚੀ ਦੱਸਦੀ ਹਾਂ ਤੁਹਾਨੂੰ, ਸਵੇਰੇ ਜਿਹੜੀ ਸਬਜ਼ੀ ਬਣਾਈ ਸੀਗੀ ਅਸੀਂ ਆਲੂ ਸ਼ਿਮਲਾ ਮਿਰਚ ਦੀ, ਉਹ ਖਤਮ ਹੋ ਗਈ।
ਤੇ ਮੰਮਾ ਨੇ ਮੰਗਵਾਏ ਨੇ ਸਮੋਸੇ।
ਤਾਂ ਕਰਕੇ ਹੁਣ ਦੁਪਹਿਰ ਨੂੰ ਵੀ ਫਿਰ ਤੁਹਾਨੂੰ ਪਤਾ ਹੀ ਹੈ ਵੱਡੇ ਦਿਨ ਹੋ ਗਏ, ਭੁੱਖ ਲੱਗਦੀ ਹੈ। ਹੁਣ ਸਾਰਿਆਂ ਨੂੰ ਭੁੱਖ ਲੱਗੀ ਵੀ ਹੈ, ਸਬਜ਼ੀ ਕੋਈ ਹੈ ਨਹੀਂ ਤੀ ਸਬਜ਼ੀ। ਮਤਲਬ ਉਹ ਤਾਂ ਤੁਸੀਂ ਦੇਖਦੇ ਵੀ ਅਸੀਂ ਸਾਰੀ ਲੈਂਦੇ ਹੁੰਦੇ ਹਾਂ ਅਚਾਰ ਮੱਖਣੀ ਦਾ ਜਾਂ ਕੁਛ ਨਾਲ ਖਾ ਵੀ ਲੈਂਦੇ ਹੁੰਦੇ ਹਾਂ, ਪਰ ਜਿਵੇਂ ਅੱਜ ਯੁਵਰਾਜ ਵੀ ਘਰੇ ਆ, ਫਿਰ ਇਹ ਵੀ ਸਬਜ਼ੀ ਰੋਟੀ ਭਾਲਦਾ ਏ।
ਮੰਮਾ, ਮੈਂ ਸਾਰੇ ਸਬਸਕ੍ਰਾਈਬਰਸ ਨੂੰ ਇੱਕ ਖੁਸ਼ਖਬਰੀ ਦੱਸਣਾ ਚਾਹੁੰਦਾ।
ਕੀ?
ਸਕੂਲ ਸਕੂਲ 'ਚ ਉਹ ਇੱਕ ਮਈ ਦਾ ਪਲੈਨਰ ਆਇਆ, ਉਹ 'ਚ ਲਿਖਿਆ ਵਾ ਕਿ first to fifth class water park ਲੈ ਕੇ ਜਾਊਂਗੇ, ਉਹ ਵੀ ਫ੍ਰੀ। ਮੈਂ ਫਿਫਥ ਕਲਾਸ 'ਚ ਆ, ਮੈਂ ਵਾਟਰ ਪਾਰਕ ਜਾਊਂਗਾ ਫ੍ਰੀ।
ਯੂਵੀ ਨੂੰ ਵਾਟਰ ਪਾਰਕ ਤੇ ਬਹੁਤ ਚਾਅ ਚੜਿਆ ਪਿਆ ਏ ਹਨਾ, ਕਿਉਂਕਿ ਇਹ ਪਹਿਲੀ ਵਾਰ ਜਾਊਗਾ ਸਕੂਲ ਵੱਲੋਂ।
ਕਿਉਂਕਿ ਠੱਟੀ ਮਾਰ ਕਿਉਂਕਿ ਕਿਉਂਕਿ
ਕਹਿੰਦਾ ਫ੍ਰੀ ਫ੍ਰੀ ਨੂੰ ਕਹਾ ਤੇਰੇ ਕੀ ਲੱਗਦੇ ਨੇ ਜਿਹੜੇ ਤੈਨੂੰ ਫ੍ਰੀ ਭੇਜਣਗੇ।
ਸੱਚੀ ਮੰਮਾ ਜੀ, ਬਾਕੀ ਸਾਰਿਆਂ ਦੇ ਪੈਸੇ ਲੱਗਣਗੇ ਬਸ ਫਿਫਥ ਨੂੰ।
ਲਓ ਦੇਖ ਲਓ, ਮੈਨੂੰ ਤਾਂ ਲੱਗਦਾ ਕੋਈ ਵਾਟਰ ਪਾਰਕ ਨਹੀਂ ਹੋਣਾ, ਕੋਈ ਨਦੀ ਨੂੰ ਦੀ ਦੁਕਾਨ ਜਾਣਾ ਹੋਣਾ ਤੁਹਾਨੂੰ, ਜਿਹੜੀ ਕਹਿੰਦੇ ਫ੍ਰੀ ਦਿਖਾ ਲਿਆਵਾਂਗੇ।
ਮੰਮਾ ਜੀ, ਮੰਮਾ ਜੀ, ਇੰਨਾ ਦਿਨ ਉਹਦੇ ਉਹਦੇ ਵਿੱਚ ਤੈਰੂੰਗੇ ਵੀ, ਸਲਾਈਡਸ ਵੀ ਲਾਉਂਗੇ ਇੰਨੀ ਮਸਤ ਮਸਤ ਵਾਟਰ ਦੀਆਂ।
ਦੇਖ ਲਈ ਮੈਡਮ ਉੱਲੂ ਵੀ ਬਹੁਤ ਬਣਾਉਂਦੀਆਂ ਨੇ।
ਕੀ ਪਿਛਲੀ ਵਾਰ ਪੂਲ ਪਾਰਟੀ ਦਾ ਮੈਸੇਜ ਆਇਆ ਤੀ।
ਕੀ ਭੁੱਖ ਬਹੁਤ ਲੱਗ ਰਹੀ ਹੈ ਹੁਣ ਫਿਲਹਾਲ। ਵਾਟਰ ਪੂਲ ਨੂੰ ਹਜੇ ਵੀਹ ਦਿਨ ਪਏ ਨੇ, ਅੱਜ ਦੀ ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ, ਸਿਰ ਦੁਖ ਰਿਹਾ ਬਹੁਤ।
ਗਰਮ ਬਹੁਤ ਨੇ।
ਲੋ ਜੀ, ਸਮੋਸੇ ਆ ਗਏ ਗਰਮ ਗਰਮ। ਜਦ ਸਮੋਸੇ ਆ ਜਾਂਦੇ ਨੇ ਨਾ, ਸਾਰੇ ਘਰ 'ਚ ਖੁਸ਼ਬੂ ਫੈਲ ਜਾਂਦੀ ਹੈ।
ਠੰਡੇ ਮਿਲੇ ਨਹੀਂ ਨਾ, ਠੰਡੇ ਤਾਂ ਉਹ ਦੇ ਰਿਹਾ ਤਾ, ਫਿਰ ਮੈਂ ਕਿਹਾ ਰਹਿਣ ਦੇ, ਮੈਂ ਕਿਹਾ ਤੂੰ ਗਰਮ ਹੈ।
ਵੈਸੇ ਵੀ ਉਹ ਜਿਹੜੀ ਦੁਕਾਨ ਤੋਂ ਆਪਾਂ ਲੈ ਕੇ ਆਉਂਦੇ ਤੇ ਦੋ ਵਜੇ ਤੇ ਗਰਮ ਬਣਦੇ ਆ।
ਹੂੰ, ਨਾ ਪਏ ਤੇ ਸੱਤ ਅੱਠ ਕੁ, ਮੈਂ ਕਿਹਾ ਤੂੰ ਗਰਮ ਹੀ ਦੇ।
ਹੂੰ
ਸੱਤ ਅੱਠ ਕ ਪਏ ਤੇ, ਮੈਂ ਕਿਹਾ ਮੈਂ ਤਾਂ ਵੀਹ ਚਾਹੀਦੇ ਨੇ, ਤਾਂ ਕਰਕੇ ਪਾ।
ਹਾਂ, ਲਓ ਆਵਾਜ਼ ਆ ਗਈ, ਕਹਿੰਦਾ ਮੈਨੂੰ ਤਿੰਨ ਲਿਆਇਓ ਪਹਿਲਾਂ ਹੀ। ਲਓ ਜੀ, ਗਰਮ ਗਰਮ ਸਮੋਸੇ ਆ ਗਏ ਤੇ ਗਰਮ ਗਰਮ ਖਾਂਦੇ ਆ। ਚਾਹ ਧਰੀ ਹੋਈ ਆ, ਬਸ ਬਣਨ ਵਾਲੀ ਹੋਈ ਆ। ਮਾੜਾ ਜਿਹਾ ਮੈਂ ਟੀਵੀ ਦੇਖਣ ਲੱਗ ਗਈ ਸੀ ਬੈਠ ਕੇ, ਜਦ ਮੈਨੂੰ ਖੁਸ਼ਬੂ ਆਈ ਫਿਰ ਪਤਾ ਲੱਗਿਆ ਸਮੋਸੇ ਤਾਂ ਆ ਵੀ ਗਏ। ਲਓ ਜੀ, ਹੁਣ ਮੈਂ ਨਾ ਸਾਰਿਆਂ ਨੂੰ ਪਾ ਕੇ ਦੇ ਰਹੀ ਹਾਂ। ਗਰਮ ਗਰਮ ਨੇ, ਗਰਮ ਗਰਮ ਹੀ ਵਧੀਆ ਲੱਗਦੇ ਨੇ। ਤੇ ਯੂਵੀ ਕਹਿੰਦਾ ਮੇਰੇ ਤਿੰਨ, ਉਹਦੇ ਤਿੰਨ ਕਾਲਜ ਪਾ ਦਿੰਦੇ ਆ, ਉਹਦੇ ਚਾਚੇ ਦੇ ਵੀ ਤਿੰਨ ਪਾ ਦਿੰਦੇ ਆ ਹਨਾ, ਕਿਉਂਕਿ ਉਹ ਚਾਚਾ ਭਤੀਜਾ ਦਾ ਹਾਂ ਤਿੰਨ ਤਿੰਨ ਖਾਣਗੇ।
ਹੋਰ ਕਿਉਂਕਿ ਵੀਹ ਲਿਆਂਦੇ ਨੇ, ਵਾਧੂ ਨੇ।
ਤੇ ਇੱਕ ਨਾ ਮੈਂ ਉਰੇ ਦੇ ਜਿਹੜੇ ਫੁੱਲ ਆਪਦੇ ਰੱਖੇ ਹੋਏ ਸੀਗੇ, ਮਤਲਬ ਇੱਥੇ ਸਜਾਵਟ ਦੇ ਲਈ ਆਪਣਾ ਮਤਲਬ ਸਮਾਨ ਜੋ ਰੱਖਿਆ ਸੀ, ਉਹ ਸਾਰੇ ਹੁਣ ਮੈਂ ਚੱਕ ਤੇ। ਹੁਣ ਉਹ ਗਰਮੀਆਂ ਗਰਮੀਆਂ ਮਤਲਬ ਕੋਈ ਵੀ ਕਿਚਨ 'ਚ ਆਪਣਾ ਰਸੋਈ 'ਚ ਵੀ ਕੋਈ ਸਜਾਵਟ ਵਾਲਾ ਜ਼ਿਆਦਾ ਸਮਾਨ ਨਹੀਂ ਧਰਨਾ, ਕਿਉਂਕਿ ਨਾ ਮਿੱਟੀ ਘੱਟਾ ਤੁਹਾਨੂੰ ਪਤਾ ਹੀ ਆ ਪਿੰਡਾਂ 'ਚ ਨਾ ਮਿੱਟੀ ਘੱਟਾ ਬਹੁਤ ਆ ਰਿਹਾ ਇਹਨਾਂ ਦਿਨਾਂ 'ਚ। ਔਰ ਗਰਮੀ ਗਰਮੀ ਆਹ ਹਵਾਵਾਂ ਹਨੇਰੀਆਂ ਚੱਲਦੀਆਂ ਰਹਿਣੀਆਂ, ਬਹੁਤ ਮਿੱਟੀ ਘੱਟਾ ਪੈਂਦਾ ਸਾਰੇ ਭਾਂਡਿਆਂ 'ਤੇ। ਇਸ ਕਰਕੇ ਨਾ ਫਿਰ ਰਸੋਈਆਂ 'ਚ ਵੀ ਓਨਾ ਕੁ ਸਮਾਨ ਰੱਖੋ ਹਨਾ ਜਿੰਨਾ ਕੁ ਆਪਾਂ ਨੂੰ ਯੂਜ਼ 'ਚ ਆਉਂਦਾ ਏ, ਵੀ ਬਾਕੀ ਆਪਾਂ ਸਾਫ਼ ਕਰਕੇ ਹੌਲੀ ਹੌਲੀ ਚੱਲ ਕੱਢ ਲੈਂਦੇ ਹੁੰਦੇ ਆ, ਕਿਉਂਕਿ ਗਰਮੀਆਂ 'ਚ ਕੋਈ ਆਣਾ ਜਾਣਾ ਵੀ ਨਹੀਂ ਇੰਨਾ ਕਿਸੇ ਦਾ ਰਹਿੰਦਾ ਹੈਗਾ, ਨਾ ਜਾਣ ਨੂੰ ਜੀ ਕਰੇ ਹਨਾ, ਨਾ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ ਘਰ ਤੋਂ। ਤਾਂ ਕਰਕੇ ਮੈਂ ਚੱਕਤਾ ਵੀ ਚੱਲ ਜਦ ਮੌਸਮ ਵਧੀਆ ਹੋਣਗੇ ਤਿੰਨ ਚਾਰ ਮਹੀਨੇ ਤੱਕ, ਫਿਰ ਆਪਦਾ ਸਾਫ਼ ਕਰਕੇ ਫਿਰ ਉਵੇਂ ਕਿਚਨ ਦੀ ਸਜਾ ਦਾਂਗੇ, ਕਿਉਂਕਿ ਫਿਰ ਜਦ ਤਿਉਹਾਰ ਆਉਂਦੇ ਆ ਫਿਰ ਹਰ ਇੱਕ ਘਰ ਜਾ ਸੋਹਣਾ ਸੋਹਣਾ ਜਿਹਾ ਲੱਗਦਾ ਹੁੰਦਾ ਜੇ ਉਹ ਲਾਇਆ ਹੋਵੇ ਨਾ ਫੁੱਲ ਫਲਾਰ ਜਿਹੇ ਸੋਹਣੇ ਲੱਗਦੇ।
ਨਵੀਂ ਡੈਕੋਰੇਸ਼ਨ ਬਣ ਜਾਂਦੀ ਆ।
ਹਾਂ, ਡੈਕੋਰੇਸ਼ਨ ਵੀ ਸੋਹਣੀ ਲੱਗਦੀ ਹੁੰਦੀ ਹੈ ਘਰੇ ਵੀ। ਗਰਮੀਆਂ ਗਰਮੀਆਂ ਚੀਜ਼ਾਂ ਸਜਾਵਟ ਜੀ ਤਾਂ ਮਤਲਬ ਵੀ ਗ- ਮਿੱਟੀ ਘੱਟਾ ਬਹੁਤ ਪੈਂਦਾ ਆਪਣੇ ਪਿੰਡਾਂ 'ਚ, ਤਾਂ ਤੁਹਾਨੂੰ ਪਤਾ ਹੀ ਫਿਰ ਸਜਾਵਟਾਂ ਰਹਿੰਦੀਆਂ ਕਿੱਥੇ ਨੇ ਹਨਾ,
ਹੋਰ
ਮਿੱਟੀ ਘੱਟੇ ਕਰਕੇ।
ਮਿੱਟੀ ਘੱਟਾ ਪਈ ਜਾਂਦਾ ਫਿਰ, ਨਾਲੇ ਫਿਰ ਨਵੀਂ ਚੀਜ਼ ਲਾਈ ਵੀ ਵਧੀਆ ਲੱਗਦੀ ਆ।
ਹਾਂ, ਔਰ ਸੌਸ ਮੈਂ ਪਹਿਲਾਂ ਹੀ ਸਾਰੀ ਥੈਲੀਆਂ ਚੋਂ ਕੱਢ ਲਈ ਤੀ, ਕਿਉਂਕਿ ਨਾ ਫਿਰ ਸਰਫ ਤੇ ਗੰਦ ਜਿਹਾ ਪੈ ਜਾਂਦਾ ਕੱਲੀ ਕੱਲੀ ਪਾੜੀ ਫਿਰ।
ਹਾਂਜੀ ਮੰਮਾ।
ਇਹ ਤਾਂ ਆ ਗਿਆ ਤਿੰਨ ਸਮੋਸਿਆਂ ਵਾਲਾ।
ਆ
ਨਾ, ਉਹ ਮੈਨੂੰ ਐਹੀ ਦਿਓ, ਐ ਚ ਵਿੱਚ ਸੌਸ ਪਾ ਕੇ ਨਹੀਂ।
ਹੈ।
ਹੂੰ।
ਖੜ ਜਾ ਫਿਰ ਇੱਕ ਮਿੰਟ।
ਪਹੁੰਚ ਗਿਆ ਤਿੰਨ ਬੰਦੇ।
ਤੁਸੀਂ ਨੂੰ ਪਤਾ ਤਾਂ ਹੈਗਾ ਮੈਂ ਹੀ।
ਐ ਕਰ ਫਿਰ ਉਹ ਪਲੇਟ ਚੱਕ ਕੇ ਲਿਆ ਤੇਰੀ। ਫਿਰ ਮੈਂ
ਇਹਨੇ ਤਾਂ ਪਹਿਲਾਂ ਹੀ ਤਿੰਨ ਸਮੋਸਿਆਂ ਦਾ ਉਹ ਲਾਤਾ ਆਰਡਰ।
ਮੈਂ ਤਾਂ ਪਹਿਲਾਂ ਹੀ, ਕਿਉਂਕਿ ਫਿਰ ਤੈਨੂੰ ਪ- ਤੁਹਾਨੂੰ ਪਤਾ ਹੀ ਹੈ ਵੀ ਰੱਜਣਾ ਨਹੀਂ।
ਹੂੰ।
ਆ ਲਓ ਮੇਰੀ ਸਪੈਸ਼ਲ ਪਲੇਟ।
ਫਰੈਸ਼ ਪਲੇਟ ਲਿਆਓ।
ਸੌਸ ਲਈ ਵੀ।
ਚੱਲ ਬੀਬੀ ਉਹਨਾਂ ਨੂੰ ਵੀ ਦਿੰਨੇ ਆ, ਗਰਮ ਨੇ ਹੁਣ ਖਾ ਲੈਣਗੇ ਫਿਰ ਠੰਡੇ।
ਫੜਾਇਆ। ਕੌਲਾ ਤਾਂ ਹੈ ਨਹੀਂ।
ਕੋਲਾ ਉਹ ਵੱਡਾ ਪਿਆ, ਉਹ ਪਿੱਛੇ ਪਿਆ ਟੋਕਰੀ ਕੋਲ।
ਦੂਜਾ ਹੀ ਆ ਉਹ।
ਹਾਂ, ਸੁੱਤ ਹੋਇਆ ਹੋਇਆ। ਆ ਲਓ। ਹੂੰ। ਅੱਛਾ, ਗਰਮ ਪਏ ਆ। ਦੋ ਵਜੇ ਨਾਲੇ ਉਹ ਦੋ ਵਜੇ ਗਰਮ ਕੱਢਦਾ।
ਜੂ ਵੀ ਜੂ ਵੀ ਮੰਮਾ,
ਹੁਣ ਧੋਤੇ ਨੀ।
ਯੂ ਵੀ ਪਹਿਲਾਂ ਹੀ ਸਾਈ ਲਾ ਗਿਆ ਤਿੰਨ।
ਜੂ ਵੀ ਮੰਮਾ, ਮੈਨੂੰ ਤਿੰਨ ਲਿਆ ਦੇ। ਮੈਂ ਤਾਂ ਹੱਸ ਰਹੀ ਸੀ ਬੀਬੀ ਨੂੰ, ਮਹਾ ਐ ਵੀ ਨਹੀਂ ਕਹਿੰਦਾ ਵੀ ਚੱਲ ਦੋ ਦੇ ਜਾ ਮੰਮੀ, ਫੇਰ ਲੈ ਲੂੰਗਾ।
ਹਾਂ, ਉਹ ਤਾਂ ਦੋ ਨਾ ਤਾਂ ਤਿੰਨ ਦੀਆਂ ਪਹਿਲਾਂ ਹੀ ਸਾਈ ਆਰਡਰ ਦੇਣ ਲੱਗ ਗਿਆ।
ਇਹ ਇਹਨੂੰ ਆਇਆ ਨਾ ਵੀ ਕਿਤੇ ਮੁੱਕ ਨਾ।
ਹਾਂ, ਵੀ ਮੁੱਕ ਨਾ ਜਾਣ ਪਹਿਲਾਂ ਹੀ, ਮੈਨੂੰ ਇਕੱਠੇ ਦੇ ਦਿਓ ਬਸ। ਲੈ ਲਓ ਜਿੰਨੇ ਬਸ ਲੈਣੇ ਆ। ਉਹ ਪਏ ਨੇ ਕਮਰੇ 'ਚ।
ਕੀ? ਹੂੰ।
ਸੌਸ ਸੌਸ ਸੌਸ, ਕਿਉਂਕਿ ਐਵੇਂ ਹੁੰਦਾ ਫਿਰ ਜੇ ਸ਼ਾ ਬਚ ਜਾਣ ਨਾ, ਫਿਰ ਬਾਸੇ ਕੋਈ ਨਹੀਂ ਖਾਂਦਾ, ਇਸ ਲਈ ਚੀਜ਼ ਆਪਣੀ ਹੈ ਨਾ ਜਿਹੜੇ ਵੰਡ ਲਓ। ਫਿਰ ਕਈ ਵਾਰ ਬਾਸੀ ਚੀਜ਼ ਖਰਾਬ ਵੀ ਕਰਦੀ ਹੈ, ਗਰਮ ਚੀਜ਼ ਹਜੇ ਵਧੀਆ ਲੱਗਦੀ ਆ।
ਮੰਮੀ ਨੇ ਕਹਿੰਦਾ ਲਵਾ ਦੋ ਫੇਰ।
ਦੇਖਦੇ ਆ ਫਿਰ ਪੌੜੀ।
ਕਿਆ?
ਉਹ ਚਮਚਾ ਕਿੱਥੇ ਆ?
ਲਓ ਜੀ, ਮੈਂ ਵੀ ਆਪਣੇ ਪਾਲੇ, ਬਸ ਮੈਂ ਤਾਂ ਇਹੀ ਖਾ ਲੈਣੇ। ਮੈਂ ਮੈਨੂੰ ਵਿੱਚ ਝੋਰਾ ਜਿਹਾ ਨਹੀਂ ਵਧੀਆ ਲੱਗਦਾ, ਬਸ ਮੈਂ ਤਾਂ ਇਹੀ ਖਾ ਲੈਂਦੀ ਹੁੰਦੀ ਹਾਂ। ਸੌਸ ਦੀ ਵੀ ਲੋੜ ਨਹੀਂ ਹੁੰਦੀ ਕਈ ਵਾਰ ਮੈਨੂੰ, ਬਸ ਸੁੱਕੇ ਵੀ ਮੈਂ ਖਾ ਲੈਂਦੀ ਹਾਂ। ਹੁਣ ਮੈਂ ਖਾਂਦੀ ਹਾਂ ਸਮੋਸੇ ਮੈਂ ਵੀ, ਨਹੀਂ ਤਾਂ ਠੰਡੇ ਹੋ ਜਾਣੇ ਆ। ਅੱਜ ਨਾ ਗਰਮੀ ਬਹੁਤ ਜ਼ਿਆਦਾ ਜ਼ਿਆਦਾ ਪੈ ਰਹੀ ਹੈ। ਦੋ ਕੁ ਦਿਨ ਹੋ ਗਏ ਮਾੜੀ ਜੀ ਦਿਨ 'ਚ ਠੰਡੀ ਹਵਾ ਚੱਲਦੀ ਤੀ, ਤਾਂ ਦਿਨ 'ਚ ਇੰਨੀ ਗਰਮੀ ਜੀ ਲੱਗਦੀ ਨਹੀਂ ਤੀ। ਅੱਜ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੋ ਰਹੀ ਹੈ। ਤੇ ਉੱਧਰ ਦੇਖੋ ਸਾਡਾ ਏਸੀ ਵੀ ਖੋਲਿਆ ਪਿਆ, ਕਿਉਂਕਿ ਏਸੀ ਨਾ ਕੋਈ ਪਤਾ ਨਹੀਂ ਕਿਆ ਕਿਆ ਹੋ ਗਿਆ, ਚੱਲਦਾ ਨਹੀਂ ਹੈਗਾ। ਜਦ ਮਾੜਾ ਜਿਹਾ ਚੱਲਣ ਲੱਗਦਾ ਹੈ ਨਾ, ਜਦੇ ਬੰਦ ਹੋ ਜਾਂਦਾ ਏ। ਲਾਈਟ ਖਿੱਚਦਾ ਖਿੱਚਦਾ ਜਦੇ ਬੰਦ ਹੋ ਜਾਂਦਾ। ਤਾਂ ਫਿਰ ਇਸ ਕਰਕੇ ਭਾਈ ਹੁਣ ਸਾਰਾ ਇਹਦਾ ਟੀਨ ਪਾਰਟ ਜਿਹਾ ਕੱਢ ਲੈ ਗਿਆ, ਮਤਲਬ ਜਿਹੜੀਆਂ ਅੰਦਰ ਕੁਝ ਹੋਣਾ, ਕੋਈ ਪ੍ਰੋਬਲਮ ਹੋਣੀ, ਉਹ ਸਮਾਨ ਕੱਢ ਲੈ ਗਿਆ। ਤੇ ਹੁਣ ਭਾਈ ਕੱਲ੍ਹ ਨੂੰ ਸਮਾਰ ਕੇ ਜਾਊਗਾ, ਕਹਿੰਦਾ ਇੱਕ ਦਿਨ ਲੱਗੂਗਾ। ਹੁਣ ਕੱਲ੍ਹ ਨੂੰ ਚੱਲੂਗਾ ਸਾਡਾ ਏਸੀ, ਕਿਉਂਕਿ ਖਰਾਬ ਹੋ ਗਿਆ। ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ, ਰਾਤ ਨੂੰ ਵੀ ਇੰਨੀ ਗਰਮੀ ਲੱਗਦੀ ਹੈ।
ਬਸ ਮੈਂ ਹੁਣ ਦੇਖ ਰਹੀ ਹਾਂ ਟੀਵੀ ਜੇਠਾ ਲਾਲ। ਜੇਠਾ ਲਾਲ ਅੱਜ ਮੈਂ ਬਹੁਤ ਦਿਨ ਬਾਅਦ ਲਾਇਆ ਹੈ। ਜੇਠਾ ਲਾਲ ਮੈਨੂੰ ਬਹੁਤ ਪਸੰਦ ਹੈ, ਪਰ ਮੈਂ ਵਿੱਚ ਨੂੰ ਨਾ ਕਦੇ ਕਦੇ ਛੱਡ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਆਦਤ ਜਿਹੀ ਪੈ ਜਾਂਦੀ ਹੈ ਦੇਖਣ ਦੀ। ਅੱਜ ਮੈਂ ਬਹੁਤ ਚਿਰਾਂ ਬਾਅਦ ਲਾਇਆ ਏ। ਅਤੇ ਇੱਕ ਮੈਨੂੰ ਨਾ ਬਹੁਤ ਜਣਿਆਂ ਦਾ ਕਮੈਂਟ ਆਉਂਦਾ ਹੁੰਦਾ ਏ ਵੀ ਰਾਵੀ ਦੀ ਫੈਮਿਲੀ ਕਿਹੜੀ ਆ, ਰਾਮਲੀ ਰਾਵੀ ਦੇ ਫੈਮਿਲੀ 'ਚ ਕੌਣ ਕੌਣ ਨੇ ਅਤੇ ਉਹਨਾਂ ਦਾ ਪਿੰਡ ਕਿੱਥੇ ਆ। ਪਿੰਡ ਦੇਖੋ ਮੈਨੂੰ ਉਹਨਾਂ ਦਾ ਨਾ ਪਤਾ ਨਹੀਂ ਹੈਗਾ, ਕਿਉਂਕਿ ਪਿੰਡ ਇੰਨਾ ਪਤਾ ਵੀ ਉਹਨਾਂ ਦਾ ਮਲੇਰਕੋਟਲੇ ਲਵੇ ਪਿੰਡ ਹੈ, ਪਰ ਪਿੰਡ ਦਾ ਨਾਮ ਨਹੀਂ ਮੈਨੂੰ ਪਤਾ ਹੈਗਾ। ਜਦ ਵੀ ਰਾਵੀ ਨੈਕਸਟ ਟਾਈਮ ਵਲੌਗ 'ਚ ਆਊਗੀ ਤਾਂ ਤੁਹਾਨੂੰ ਉਹ ਖੁਦ ਦੱਸ ਦੂਗੀ ਵੀ ਉਹਦਾ ਪਿੰਡ ਕਿੱਥੇ ਆ, ਕਿਹੜਾ ਏ। ਅਤੇ ਉਹਦੀ ਫੈਮਿਲੀ 'ਚ ਉਹਦੇ ਫਾਦਰ ਇਨ ਲੋ ਨੇ ਅਤੇ ਸਹੁਰਾ ਏ ਉਹਦਾ ਅਤੇ ਹਸਬੈਂਡ ਹੈ ਉਹਦਾ ਇੱਕ, ਅਤੇ ਖੁਦ ਉਹ ਆਪ ਹੈ, ਬਸ ਤਿੰਨ ਮੈਂਬਰ ਨੇ। ਅਤੇ ਜਿਵੇਂ ਡੱਕਾ ਖੁੱਲ੍ਹ ਗਿਆ ਮੇਰਾ। ਅਤੇ ਜਿਵੇਂ ਉਹ ਕਾਫੀ ਮਤਲਬ ਵੀ ਚਾਰ ਪੰਜ ਸਾਲ ਹੋ ਗਏ ਉਹਦੀ ਮੈਰਿਜ ਨੂੰ, ਅਤੇ ਬੇਬੀ ਕੋਈ ਹੈ ਨਹੀਂ ਉਹਦੇ ਕੋਲ, ਉਹਨਾਂ ਕੋਲ, ਤਾਂ ਕਰਕੇ ਬਸ ਉਹ ਤਿੰਨ ਮੈਂਬਰ ਨੇ। ਅਤੇ ਪਿੰਡ ਕਿਹੜਾ ਏ ਉਹ ਤੁਹਾਨੂੰ ਉਹ ਵਲੋਗ 'ਚ ਖੁਦ ਦੱਸੂਗੀ ਕਿਹੜਾ ਪਿੰਡ ਹੈ।
Hello guys, welcome back to my new vlog. ਤੇ ਮੰਮਾ ਹੁਣ ਜਾ ਰਹੀ ਹੈ ਭਰਿੰਡੀਆਂ ਦੀ ਸਬਜ਼ੀ ਬਣਾਉਣ। ਉਰੇ ਬੀਬੀ ਬੈਠੀ ਵੀ ਆ ਉਹ ਭਰਿੰਡੀਆਂ ਚੀਰਨ, ਤੇ ਆ ਉਰੇ ਆ ਗਠੇ ਤੇ ਉਹ ਉਹ
ਆ ਉਰੇ ਆ ਭਿੰਡੀਆਂ।
ਗਠੇ ਤੇ ਉਰੇ ਗਠੇ ਤੇ ਭਰਿੰਡੀਆਂ।
ਤੇ ਉਧਰ ਇੱਕ ਏਸੀ ਦੀ ਸਰਵਿਸ ਹੋ ਰਹੀ ਹੈ, ਚੱਲ ਰਹੀ ਹੈ, ਤੇ ਦੂਜੇ ਏਸੀ ਦੀ ਕੱਲ੍ਹ ਹੋਊਗੀ ਕਿਉਂਕਿ ਏਸੀ ਪਿਆ ਖਰਾਬ। ਯੂਵੀ ਚਲਾ ਰਿਹਾ ਰੇੜੀ ਤੇ ਯੂਵੀ ਬਣਾਊਗਾ ਅੱਜ ਦਾ ਵਲੌਗ। ਹੁਣ ਇੱਧਰ ਮੈਂ ਲੱਗੀ ਆ ਭਿੰਡੀਆਂ ਕੱਟਣ, ਗੱਠੇ ਚੀਰੇ ਹੋਏ ਨੇ। ਹੁਣ ਮੈਂ ਭਿੰਡੀਆਂ ਰਹਿ ਗਈਆਂ ਸੀਗੀਆਂ, ਖੜਾ ਹੋ ਜਾ, ਮੈਂ ਭਿੰਡੀਆਂ ਲੱਗੀਆਂ ਹੁਣ ਚੀਰਨ। ਤੇ ਆ ਇਹਦੇ ਚ ਖਲ ਚ ਪਾ ਦਾਂ
ਗੋਹੇ ਚ ਪਾ ਦੇ।
ਗੋਹੇ ਚ, ਠੀਕ ਹੈ।
ਆ
ਬੀਬੀ ਕਹਿੰਦੀ ਆ ਫੋਲਕ ਜਿਹੜੇ ਪਏ ਆ ਗੋਹੇ ਚ ਪਾ ਦੇ, ਫਿਰ ਮੈਂ ਇਹਨਾਂ ਨੂੰ ਪਾਇਆ ਗੋਹੇ ਚ ਮੱਖਿਆਲ। ਜਿਹੜੀ ਆਹ ਖਾਲ ਹੈ, ਖਾਲ ਪਰ ਮਖਿਆਲ ਬੈਠਾ ਤਾਂ ਮੇਰੇ ਨਾਲੇ ਉੱਠ ਕੇ ਆ ਗਿਆ।
ਭਿੰਡੀਆਂ ਚੀਰਦੇ ਇਹਦੇ ਵਿੱਚ ਪਾਈ ਜਾ।
ਮੈਂ ਚੀਰਨ ਲੱਗੀ ਆ ਭਿੰਡੀਆਂ। ਭਿੰਡੀਆਂ ਦੇਖੋ ਕਈਆਂ ਦੀਆਂ ਨਾ ਛੋਟੀਆਂ ਹੁੰਦੀਆਂ ਨੇ, ਮਤਲਬ ਕਈ ਛੋਟੇ ਸਾਈਜ਼ ਦੀਆਂ ਚੀਰਦੇ ਨੇ, ਤੇ ਮੈਂ ਤੁਹਾਨੂੰ ਆਪਣਾ ਸਾਈਜ਼ ਦੱਸਦੀ ਆ ਮੈਂ ਕਿਵੇਂ ਚੀਰਦੀ ਆ। ਆਹ ਦੇਖੋ, ਇਹ ਐਡਾ ਸਾਈਜ਼ ਹੁੰਦਾ ਮੇਰਾ, ਓਹੋ ਇਹ ਆਹ ਵਾਲਾ ਸਾਈਜ਼ ਹੁੰਦਾ ਮੇਰਾ ਐਡਾ। ਇਹ ਐਡੀ ਭਿੰਡੀਆਂ ਨੇ ਜਿਹੜੀਆਂ ਉਹ ਨਾ, ਨਹੀਂ ਤਾਂ ਭਿੰਡੀਆਂ 'ਚ ਚੇੜ ਜਿਹਾ ਹੋ ਜਾਂਦਾ ਏ। ਜੇ ਐਡੀਆਂ ਐਡੀਆਂ ਚੀਰਾਂਗੇ ਆਪਾਂ ਤਾਂ ਇਹਨਾਂ 'ਚ ਚੇੜ ਨਹੀਂ ਰਹਿੰਦਾ ਹੈਗਾ, ਬਿਲਕੁਲ ਕੁਰਕਰੀਆਂ ਵਧੀਆ ਬਣਦੀਆਂ ਨੇ। ਜਿੰਨੀਆਂ ਛੋਟੀਆਂ ਚੀਰਾਂਗੇ ਉਹ ਚੇੜ ਜਾਂ ਚੀੜੀਆਂ ਚਿੜੀਆਂ ਹੋ ਜਾਂਦੀਆਂ ਨੇ, ਪੂਰੀਆਂ ਲਾਲੀਆਂ ਜਿਹੀਆਂ ਬਣ ਜਾਂਦੀਆਂ ਨੇ।
ਜਿਵੇਂ ਤੁਸੀਂ ਹੁਣ ਦੇਖ ਹੀ ਸਕਦੇ ਹੋ। ਹਾਂ,
ਜਿਵੇਂ ਕਿ ਯੂਵੀ ਦੇਖ ਹੀ ਸਕਦੇ ਹੋ, ਹੁਣ ਯੂਵੀ ਨਿਊ ਬਲੌਗਰ ਆ ਗਿਆ। ਯੂਵੀ ਵਲੌਗ ਦੇਖ ਦੇਖ ਕੇ ਹਨਾ, ਹੁਣ ਵਲੌਗ ਦੇਖ ਦੇਖ ਕੇ ਆਪ ਵੀ ਵਲੌਗ ਬਣਾਉਣ ਲੱਗ ਗਿਆ।
ਹਨਾ।
ਤੇ ਆਹ ਦੇਖੋ ਬਿਨਾਂ ਚੀਰੀ ਵੀਆਂ ਭਰਿੰਡੀਆਂ ਤੇ ਆਹ ਦੇਖੋ ਚੀਰੀ ਵੀ ਭਰਿੰਡੀਆਂ।
ਚੱਲ ਕੋਈ ਗੱਲ ਨਹੀਂ, ਫਿਰ ਯੂਵੀ ਜੇ ਸਿੱਖੂਗਾ ਤਾਂ ਹੀ ਹੈਲਪ ਹੋਊਗੀ, ਕਿਉਂਕਿ ਕਈ ਵਾਰ ਵੀਡੀਓ ਬਣਾਉਣ ਦਾ ਜੇ ਕੋਈ ਮੈਂਬਰ ਨਹੀਂ ਹੁੰਦਾ ਤਾਂ ਬੱਚੇ ਕੰਮ ਆ ਜਾਂਦੇ ਨੇ, ਹਨਾ। ਬੱਚੇ ਵੀ ਤਾਂ ਫਿਰ ਜੇ ਇਹ ਸਿੱਖੂਗਾ ਤਾਂ ਹੀ ਤਾਂ ਫਿਰ ਵੀਡੀਓ ਬਣਾਏ ਕਰੂਗਾ।
ਦਿਮਾਗ ਵਾਲਾ ਹੈ।
ਹਰ ਇੱਕ ਨੂੰ ਕੈਮਰਾ ਦਿਮਾਗ ਤਾਂ ਬਥੇਰਾ, ਪਰ ਛਿੱਤਰ ਖਾਂਦਾ ਜ਼ਿਆਦਾ।
ਦਿਮਾਗ ਬਹੁਤ ਆ ਇਹ 'ਚ। ਦਿਮਾਗ ਤਾਂ ਬਥੇਰਾ ਹੈ, ਪਰ ਕੌੜ ਜ਼ਿਆਦੇ ਆ, ਜਦ ਰੋਹਬ ਆ ਜਾਂਦਾ ਹੈ।
ਮੰਮਾ ਜੀ, ਜਿਵੇਂ ਤੁਸੀਂ ਪਾਪਾ ਨੂੰ ਕਹਿੰਦੇ ਆ ਉਰੇ ਆਓ ਤੇ ਪਿੱਛੇ ਜਾਓ, ਮੈਨੂੰ ਹਰ ਇੱਕ ਚੀਜ਼ ਦਾ ਪਤਾ ਜਦ ਕਦ ਨੇੜੇ ਤੇ ਦਿਖਾਣਾ, ਕਦ ਪਿੱਛੇ ਤੇ, ਸਾਰਾ ਕੁਝ ਪਤਾ ਮੈਨੂੰ।
ਕਦ ਦੇਖ ਲਓ, ਆਹ ਦੇਖ ਲਓ, ਛਿੱਤਰ ਖਾਣ ਦਾ ਵੀ ਪਤਾ ਕਦ ਕਿਹੜੇ ਵੇਲੇ ਖਾਣੇ ਆ।
ਹਾਂ।
ਕਦੇ ਕਦੇ ਤਾਂ ਜਾਣ ਬੁੱਝ ਕੇ ਖਾਂਦਾ ਝੂਠ ਬੋਲ ਕੇ,
ਕੀ?
ਫਿਰ ਕਹਿ ਦਿੰਦਾ ਮੰਮਾ ਮੈਂ ਤਾਂ ਜਾਣ ਕੇ ਬੋਲਿਆ ਸੀ ਵੀ ਤੁਸੀਂ ਐ ਕਹੋਗੇ। ਫਿਰ ਜਦ ਛਿੱਤਰ ਪੈ ਜਾਂਦੇ ਨੇ ਫਿਰ ਰਾਟ ਪਾ ਪਾ ਦਿਖਾਉਂਦਾ ਏ। ਇੱਕ ਭਰਿੰਡੀ ਵੇਸਟ ਹੋ ਗਈ, ਇੱਕ ਭਰਿੰਡੀ ਵੇਸਟ ਹੋ ਗਈ, ਪਰ ਵੇਸਟ ਨਹੀਂ ਹੋਈ, ਗੇਰਨੀ ਨਹੀਂ, ਵਿੱਚੇ ਪਾ ਦੇਣੀ, ਕਿਉਂਕਿ ਧੋਈ ਵੀ ਹੈ, ਸਾਫ ਸੁਥਰੀ ਹੈ। ਭਰਿੰਡੀਆਂ ਥੋੜੀਆਂ, ਇਹ ਕੰਮ ਸਾਰਨਾ ਹੈ, ਫੈਮਿਲੀ ਵੱਡੀ ਹੈ, ਰੋਟੀ ਖਾਣੀ ਹੈ ਰੱਜ ਕੇ।
ਪਰ ਉਹ ਚ ਜਰਮਸ ਲੱਗ ਗਏ ਉਹ 'ਚ।
ਨਹੀਂ ਲੱਗੇ, ਕੋਈ ਜਰਮਸ ਨਹੀਂ ਹੁੰਦੇ ਹੈਗੇ। ਐਨੇ ਕਿ ਮਾੜੀ ਜਿਹੀ ਗਿਰੀ ਤੇ ਗਾਂ ਜਰਮਸ ਲੱਗ ਜਾਂਦੇ ਨੇ ਹੈ।
ਹੂੰ ਨਾ, ਪਰ ਕਈ ਵਾਰ ਲੱਗ ਵੀ ਜਾਂਦੇ ਨੇ।
ਫੇਰ ਨਹੀਂ ਲੱਗਦੇ। ਹੁਣ ਐ ਤਾਂ ਆਪਾਂ ਥੱਲੇ ਬੈਠੇ ਆ, ਹੁਣ ਆਪਾਂ ਨੂੰ ਵੀ ਜਰਮਸ ਲੱਗ ਜਾਣਗੇ, ਹਨਾ ਬੀਬੀ?
ਆਪਾਂ ਕਿਹੜਾ ਕੋਈ ਸਬਜ਼ੀ ਆ।
ਹੁਣ ਥੋੜੀ ਦੇਰ ਤੱਕ ਮਿਲ ਜਾਏ, ਕਿਉਂਕਿ ਉੱਥੇ ਏਸੀ ਸਰਵਿਸ ਵਾਲੇ ਲੱਗੇ ਹੁੰਦੇ, ਉਹਨਾਂ ਦੀ ਆਵਾਜ਼ ਆਈ ਜਾਂਦੀ ਹੈ, ਮੋਟਰ ਦੀ ਆਵਾਜ਼ ਆਉਂਦੀ ਹੈ,
ਉਧਰ ਏਸੀ ਸਰਵਿਸ ਹੋ ਰਹੀ ਆ, ਉਹ ਦੇਖੋ ਮਸ਼ੀਨਾਂ ਪਈਆਂ, ਮਸ਼ੀਨਾਂ ਪਈਆਂ ਨੇ।
ਮੋਟਰ ਲੱਗੀ ਵੀ ਹੈ ਨਾ, ਉਹਦੀ ਆਵਾਜ਼ ਆਈ ਜਾਂਦੀ ਹੈ।
ਦਵਾਈ ਤੇ ਤੂੰ ਟੀਕਾ ਲਵਾ ਦੇ ਸਾਨੂੰ ਥੋੜੀ
ਹੁਣ ਬਣਾ ਲਾਣ ਲੱਗੇ ਜੀ ਤੜਕਾ। ਤੇਲ ਸੱਚ ਜ਼ਿਆਦਾ ਤਾਂ ਨਹੀਂ ਬੀਬੀ?
ਤੇਰੇ ਸਾਹਮਣੇ ਕੱਲ ਇੰਨੀ ਦਵਾਈ ਤੇਜ਼ ਲਾਤੀ ਸੁੱਕ ਕੇ ਜਾ ਕੇ
ਤੇ ਫਿਰ ਹੁਣ
ਹੈ
ਫਿਰ ਨਹੀਂ ਬਹਿ ਰਹੀਆਂ ਹੁਣ।
ਤਾਂ ਜ਼ਿਆਦਾ ਤਾਂ ਕੀ ਹੋਣਾ।
ਖਬਰੇ ਦੇ ਅੰਦਰ ਹੀ ਹੁਣ ਟੀਕਾ ਲਵਾ ਦੇ, ਇਹਦਾ ਹੋ ਕੇ ਦੇਖੀ ਜਾਊ।
ਪਹਿਲਾਂ ਭਰਿੰਡੀਆਂ ਭੁੰਨ ਲਵਾਂਗੀ ਮੈਂ।
ਤੇ ਲੋਕ
ਯੂਵੀ ਥੋੜੀ ਜਿਹੀ ਵੀਡੀਓ ਬਣਾ ਕੇ ਅੰਦਰ ਭੱਜ ਗਿਆ। ਹੁਣ ਵੀਡੀਓ ਬਣਾਉਣ ਵਾਲਾ ਕੋਈ ਨਹੀਂ, ਕਿਉਂਕਿ ਜਸਪਾਲ ਵੀ ਨਹੀਂ ਹੈ ਅੱਜ, ਤਾਂ ਕਰਕੇ ਮੈਂ ਵੀਡੀਓ ਬਣਾ ਰਹੀ ਹਾਂ, ਬੀਬੀ ਤੜਕਾ ਲਾ ਰਹੀ ਹੈ। ਅੱਜ ਪਹਿਲਾਂ ਭਰਿੰਡੀਆਂ ਭੁੰਨ ਕੇ ਵਧੀਆ ਬਣਨਗੀਆਂ। ਮੈਂ ਵੀ ਪਹਿਲਾਂ ਜੇ ਮੈਂ ਤੜਕਾ ਲਾਉਂਦੀ ਤਾਂ ਮੈਂ ਵੀ ਪਹਿਲਾਂ ਭਰਿੰਡੀਆਂ ਹੀ ਭੁੰਨਣੀ ਤੀਆਂ। ਹੁਣ ਮੈਂ ਬੀਬੀ ਨੂੰ ਦੱਸਿਆ ਨਹੀਂ ਨਾ ਬੀਬੀ ਨੇ ਪੁੱਛਿਆ, ਬੀਬੀ ਨੇ ਆਪਣੇ ਆਪੇ ਪਹਿਲਾਂ ਭਰਿੰਡੀਆਂ ਭੁੰਨਤੀਆਂ। ਮੈਂ ਵੀ ਐਹੀ ਭੁੰਨਣੀ ਕਰਨਾ ਤਾਂ ਪਹਿਲਾਂ ਭਰਿੰਡੀਆਂ ਭੁੰਨਣੀ ਤੀਆਂ। ਜੇ ਥੋੜੀ ਜਿਹਾ ਹੋਰ ਭੁੰਨ ਲੈਣਾ ਬੀਬੀ ਬੀਬੀ ਤੇਲ ਤੇਲ ਵਿੱਚ ਆ ਰਿਹਾ,
ਫਿਰ ਜ਼ਿਆਦੇ ਸੁੱਟ ਜਾਂਦੀਆਂ ਨੇ ਫਿਰ।
ਤੇਲ ਵਿੱਚ ਆ ਰਿਹਾ ਸਾਈਡ ਨੂੰ ਕਰਕੇ ਟੇਢੀ ਕੜਛੀ ਟੇਢੀ ਕਰ ਲਓ, ਫਿਰ ਤੇਲ ਨਿਕਲ ਜੂਗਾ।
ਕੋਈ ਨਾ ਫਿਰ।
ਵਿੱਚੇ ਦੇ ਜਿਹੜਾ ਸਾਡਾ ਘਰ ਦਾ ਸਾਬਤਾ ਧਨੀਆ, ਉਹ ਵਿੱਚੇ ਪਾਤਾ ਸੀਗਾ ਗਠਿਆਂ ਦੇ, ਵਿੱਚੇ ਭੁੰਨ ਦੇਣਾ ਇਹਦੇ। ਭਰਿੰਡੀਆਂ ਭੁੰਨ ਹੋ ਗਈਆਂ, ਬਸ ਫਿਰ ਬਾਅਦ 'ਚ ਜਾਂ ਭੁੰਨ ਹੋ ਜਾਣਗੀਆਂ, ਵਿੱਚੇ ਭਰਿੰਡੀਆਂ ਸੁੱਟ ਦੇਣੀਆਂ।
ਵਿੱਚ ਧਨੀਆ ਪਾਈ, ਧਨੀਆ ਪਾ ਅਜਾ ਵੀ ਪਾਈ ਧਨੀਆ ਮਿਰਚ ਦਾ।
ਆ ਤਾਂ ਉਹ ਮਾੜਾ ਜਿਹਾ ਨਿਕਲ ਗਿਆ ਤਾਂ ਇਹ ਨਹੀਂ ਹੁਣ ਵਿੱਚ ਪੈਂਦਾ।
ਨਾ।
ਬਸ ਥੋੜੀ ਜਿਹੀਆਂ ਹੀ ਉਤਰੀਆਂ ਹਜੇ, ਹੌਲੀ ਹੌਲੀ ਲੱਗਣਗੀਆਂ।
ਵਾਧਾ ਸੁੱਟਿਆ।
ਹੂੰ। ਚਲੋ, ਜਿਹੜੀਆਂ ਭਰਿੰਡੀਆਂ ਹੈ ਤੀਆਂ ਵਿੱਚ ਪਾਤੀਆਂ। ਹੁਣ ਬਣਨੇ ਵਾਲੀ ਹੈ ਸਾਡੀ ਭਰਿੰਡੀਆਂ ਦੀ ਸਬਜ਼ੀ ਬਸ ਤਿਆਰ। ਐਵੇਂ ਇਹੀ ਜਿਹੀਆਂ ਚੀਜ਼ਾਂ ਨੂੰ ਨਾ ਜ਼ਿਆਦਾ ਟਾਈਮ ਜਿਹਾ ਨਹੀਂ ਲੱਗਦਾ ਹੈਗਾ ਨਾ, ਇਹ ਪੰਜਾਂ ਮਿੰਟਾਂ ਦਾ ਖੇਡ ਨੇ ਬਸ।
ਨਾ।
ਜੇ ਵੱਡੀਆਂ ਭਰਿੰਡੀਆਂ ਕੱਟੀਆਂ ਹੁੰਦੀਆਂ, ਜਿਵੇਂ ਮੈਂ ਕੱਟੀਆਂ ਨਾ, ਫਿਰ ਉਵੇਂ ਭਰਿੰਡੀ ਖੜਮੀ ਰਹਿੰਦੀ ਹੈ ਵੀ ਮਤਲਬ ਲਾਲ ਹੈ ਜਾਂ ਜਿਹੜੀਆਂ ਲਾਲਾਂ ਜਿਹੀਆਂ ਛੱਡਦੀਆਂ ਨੇ, ਉਹ ਨਹੀਂ ਛੱਡਦੀਆਂ। ਨਾਲੇ ਮੈਂ ਤਾਂ ਕੱਟੀਆਂ ਵੀ ਜਿਹੀਆਂ ਰੈਸਟੋਰੈਂਟ ਹੋਟਲ 'ਚ ਹੁੰਦੀਆਂ ਨੇ, ਟੇਢੀਆਂ ਵਿੰਗੀਆਂ ਜਿਹੀਆਂ ਨੇ, ਕਾਟਾਂ ਪਾਈਆਂ ਨੇ ਟੇਢੀਆਂ। ਲੂਣ ਮਿਰਚ ਬਾਅਦ 'ਚ ਪਾਵਾਂਗੇ ਮੈਮ ਕਿ ਹੁਣੇ? ਹਾਂ, ਹੁਣੇ ਸੁੱਟ ਦੇਣਾ।
ਹੁਣੇ ਪਊਗਾ ਤਾਂ ਹੀ ਰਚੂਗਾ ਵਿੱਚ।
ਹੂੰ। ਜਿਹਦੀ ਜਿਹਦੀ ਭਰਿੰਡੀ ਦੀ ਸਬਜ਼ੀ ਖਾਣ ਨੂੰ ਜੀ ਕਰ ਰਿਹਾ ਭਾਈ, ਆ ਜਾਓ। ਖਾਸ ਕਰਕੇ ਉਹਨਾਂ ਦਾ ਕਰ ਰਿਹਾ ਹੋਣਾ ਜੀ ਤਾਂ ਦੇਖ ਕੇ ਵੀਡੀਓ ਉਹਦਾ, ਸਿਉਨੇ ਵਾਲੀ ਮਾਸੀ ਦਾ, ਸੰਦੀਪ ਦਾ, ਰਾਜਵੀਰ ਦਾ।
ਹਾਂ।
ਉਹਨਾਂ ਦਾ ਭਰਿੰਡੀਆਂ ਖਾਣ ਨੂੰ ਜੀ ਕਰ ਰਿਹਾ ਹੋਣਾ, ਚੁੱਲ੍ਹੇ ਪਰ ਬਣੀਆਂ ਵੀ ਨੇ ਨਾ, ਤਰਸਦੀਆਂ ਨੇ ਉਹ ਤਾਂ ਹੁਣ, ਹਨਾ।
ਉਹ ਤਾਂ ਉਰੇ ਵੀ ਗਏ ਤੇ ਪਕਾਉਂਦੀਆਂ।
ਹੋਰ ਉਰੇ ਉਰੇ ਆ ਕੇ ਨਾਲੇ ਸੰਦੀਪ ਦਾ ਕੁਝ ਜ਼ਿਆਦਾ ਤਰਸਦੀ ਹੈ ਚੁੱਲ੍ਹੇ ਵਾਲੀਆਂ ਚੀਜ਼ਾਂ ਨੂੰ। ਲਓ ਜੀ, ਭਰਿੰਡੀਆਂ ਹੋ ਗਈਆਂ ਤਿਆਰ। ਬਸ ਹੁਣ ਉਹਦੇ 'ਚ ਤੜਕਣੀ 'ਚ ਕੱਢ ਕੇ ਅੰਦਰ ਲੈ ਜਾਣੀਆਂ ਤੇ ਆਹ ਕੜਾਹੀ ਮੈਂ ਦੇਣੀ ਮਾਂਜ। ਅੱਜ ਮਜਬੂਰੀ 'ਚ ਬੀਬੀ ਨੂੰ ਖਾਣਾ ਬਣਾਉਣਾ ਪਿਆ। ਹੁਣ ਇਹ ਨਾ ਕਿਹੋ ਵੀ ਤੁਸੀਂ ਬੀਬੀ ਨੂੰ ਲਾਇਆ, ਮਜਬੂਰੀ ਤੀ। ਬਸ ਇਹ ਤਾਂ ਪੰਜ ਮਿੰਟ 'ਚ ਬਣ ਜਾਣੀ ਤੀ ਆ, ਕਿਉਂਕਿ ਕੈਮਰਾ you ਵੀ ਭੱਜ ਗਿਆ। ਮੈਂ ਬੁਲਾ ਕੇ ਵੀ ਲੈ ਗਈ ਤੀ ਅੰਦਰ, ਆਇਆ ਨਹੀਂ ਹੈਗਾ, ਰੁੱਸ ਕੇ ਭੱਜ ਗਿਆ ਵੀ ਉਹਨੂੰ ਰੇੜੀ ਪਤੇ ਕਿਉਂ ਠਾ ਉਹ ਕਰਤਾ, ਵੀ ਮੈਂ ਤੇ ਰੇੜੀ ਕਿਉਂ ਕਹਿਤਾ ਵੀ ਇੱਥੇ ਹੀ ਖੜਾ।
ਚੱਲ ਮਾੜਾ ਜਿਹਾ ਹੋਰ ਝੱਸਾ ਲੱਗ ਲੈਣ ਦੇ।
ਹੂੰ। ਲੋ, ਮੈਂ ਭਿੰਡੀਆਂ ਲਈਆਂ ਤਾਰ ਤੇ ਹੁਣ ਆਹ ਕੜਾਹੀ 'ਚ ਨਾ, ਸੌਰੀ, ਤੜਕਣੀ 'ਚ ਮੈਂ ਲੈਣੀ ਆ ਕੱਢ। ਇਹ ਭਿੰਡੀਆਂ ਨਾ ਸਾਡੇ ਘਰ ਦੀਆਂ ਹੀ ਐ, ਇਹ ਅਸੀਂ ਕੱਲ੍ਹ ਤੋੜ ਰਹੇ ਸੀਗੇ। ਜਦ ਭਿੰਡੀਆਂ ਤੋੜ ਰਹੀ ਤੇ ਵਿੱਚ ਵਿਚਾਲੇ ਸਾਡੀ ਮਾਸੀ ਦਾ ਫੋਨ ਆ ਗਿਆ ਸੀਗਾ, ਫਿਰ ਅੱਧ ਵਿਚਾਲੇ ਸਾਨੂੰ ਵੀਡੀਓ ਛੱਡਣੀ ਪਈ, ਕਿਉਂਕਿ ਮੇਰੇ ਫੋਨ 'ਤੇ ਆਇਆ ਸੀਗਾ, ਮੇਰੇ ਫੋਨ 'ਤੇ ਮੈਂ ਵੀਡੀਓ ਬਣਾਉਂਦੀ ਹਾਂ। ਕੋਈ ਗੱਲ ਨਹੀਂ, ਫਿਰ ਬਾਅਦ 'ਚ ਤੋੜ ਲਈਆਂ ਸੀ।
ਕਿਉਂਕਿ ਸਾਡੀ ਮਾਸੀ ਦਾ ਉਹ ਜ਼ਰੂਰ ਰਹਿੰਦਾ ਏ ਵੀ ਤੁਸੀਂ ਫੋਨ ਨਹੀਂ ਕਰਦੇ ਮੈਨੂੰ। ਫੋਨ ਸੱਚੀ ਅਸਾਂ ਤੋਂ ਹੁੰਦਾ ਵੀ ਨਹੀਂ ਹੈਗਾ, ਪਰ ਜਦ ਵੀ ਸਾਨੂੰ ਐ ਲੱਗਦਾ ਵੀ ਮਾਸੀ ਨੂੰ ਅਸੀਂ ਕਈ ਚਿਰ ਹੋ ਗਿਆ ਫੋਨ ਨਹੀਂ ਕੀਤਾ, ਫਿਰ ਸਾਨੂੰ ਯਾਦ ਆ ਜਾਂਦੀ ਹੈ। ਅੰਨੇ ਨੂੰ ਉਹਦਾ ਆਪਣੇ ਆਪ ਆ ਜਾਂਦਾ ਵਿਚਾਰੀ ਦਾ। ਚਲੋ ਜੀ, ਹੁਣ ਮੈਂ ਮਾਂਜਦਾ ਕੜਾਹੀ। ਲਓ ਜੀ, ਅੱਜ ਹਾਂ ਆਪਣੇ ਘਰ ਉਹ ਲੱਗੀਆਂ ਵੀ ਜਿਹੜੀਆਂ ਥੋੜੀਆਂ ਤੀਆਂ, ਪਰ ਫਿਰ ਬਸ ਨਾ, ਪੱਕੀ ਹੈ ਹੀ ਨਹੀਂ ਕੋਈ, ਪੱਕੀ ਨਿਕਲੀ ਨਹੀਂ ਹਜੇ, ਜਿਹੜੀਆਂ ਨਰਮ ਨਰਮ ਹੋਤੀਆਂ ਉਹ ਤੋੜੀਆਂ ਨੇ।
ਭਰਿੰਡੀਆਂ ਘਰ ਦੀਆਂ ਨੇ? ਹਾਂ। ਪੱਕੀਆਂ ਤੇ ਨਹੀਂ ਪਾਈਆਂ ਵਿੱਚ? ਮੈਂ ਕਿਹਾ ਮੋਟੀ ਜਿਹੀ ਲੱਗੀਆਂ ਹੋਈਆਂ।
ਨਾ ਨਾ, ਘਰ ਦੀਆਂ ਭਰਿੰਡੀਆਂ ਨੇ ਇਹ, ਕੱਲ ਤੋੜੀਆਂ ਤੀਆਂ ਜਦ ਉਹਦਾ ਫੋਨ ਆਇਆ ਤਾਂ ਮਾਸੀ ਦਾ, ਸਿਉਨੇ ਵਾਲੀ ਦਾ, ਜਦ ਤੋੜ ਰਹੇ ਤੇ ਭਰਿੰਡੀਆਂ, ਵੀਡੀਓ ਬਣਾ ਰਹੀ ਤੀ ਸਮੇਂ ਵੀਡੀਓ ਰੁਕ ਗਈ ਤੀ, ਫਿਰ ਵਿੱਚ ਮੈਂ ਰੋਕਤੀ ਤੀ। ਬਸ ਫਿਰ ਥੋੜੀ ਜਿਹੀ ਉਹ ਕੱਲ ਤੋੜੀ ਤੀ, ਥੋੜੀ ਜਿਹੀ ਅੱਜ ਤੋੜੀਆਂ, ਉਹ ਵਿੱਚ ਰਲਾ ਕੇ ਫਿਰ ਕਰ ਲਈ ਤੀ।
ਅੱਜ ਤਾਂ ਮੈਂ ਸਾਢੇ ਤਿੰਨ ਸਮੋਸੇ ਖਾ ਗਿਆ।
ਕੱਲ ਤਾਂ ਨਹੀਂ ਕਰੀਆਂ ਤੀਆਂ ਵੀ ਫਿਰ ਥੋੜੀ ਜਿਹੀਆਂ ਨਾਲ ਕਿਆ ਸਰੂਗਾ। ਇੱਧਰ ਯੂ ਵੀ ਖਾ ਰਿਹਾ।
ਮੈਂ ਭਰਿੰਡੀ ਨਹੀਂ ਖਾ ਰਿਹਾ, ਬਸ ਗੱਠੇ ਗੁੱਠੇ ਖਾ ਰਿਹਾ।
ਆ ਲੈ ਲਓ ਪਤਾ, ਅੱਜ ਫੇਰ ਗੱਟੇ ਗੁੱਟੇ ਕਰਿਆ।
ਮੈਂ ਸਾਢੇ ਤਿੰਨ ਸਮੋਸੇ
ਭਰਿੰਡੀ ਤਾਂ ਹਰੀ ਹੈ, ਹਰੀ ਸਬਜ਼ੀ ਨਾਲ ਡਾਕਟਰ ਕਹਿੰਦੇ ਤਾਕਤ ਆਨੀ ਹੁੰਦੀ ਆ।
ਜਿਹੜਾ ਸਾਢੇ
ਦਹੀਂ ਪਈ ਤੀ ਲੱਸੀ ਕਰ ਲੈਂਦੇ।
ਭਰਿੰਡੀਆਂ ਲੰਬੀਆਂ ਚੀਰੇ ਮੈਂ ਸਵਾਦ ਲੱਗਦੀਆਂ ਨੇ ਨਾ।
ਨਾ, ਲੰਬੀਆਂ ਹੀ ਚੀਰੀਆਂ ਮੈਂ।
ਜਿਹੜੀਆਂ ਦੂਈਆਂ ਹੁੰਦੀਆਂ ਨੇ ਉਹ ਹੋ ਜਾਂਦੀਆਂ ਨੇ ਇਕੱਠੀਆਂ ਜੀਆਂ, ਗਾਰਾ ਜਿਹਾ।
ਹੂੰ, ਮੈਂ ਵੱਡੀਆਂ ਹੀ ਚੀਰੀਆਂ ਨੇ, ਛੋਟੀਆਂ ਨਹੀਂ ਚੀਰੀਆਂ ਹੈਗੀਆਂ।
ਤੁਹਾਨੂੰ ਨੇਰੀ ਕਿੱਥੇ ਆਈ ਤੀ? ਗੁਰਦੁਆਰੇ ਨੇਰੀ ਗੁਰਦੁਆਰੇ।
ਹੈਂ, ਦਾ ਕਮੈਂਟ ਆਇਆ ਤੀ ਵੀ ਜਿਹੜੀ ਉਹ ਮੈਂ ਨਾ ਜਦੋਂ ਉਦੋਂ ਕੜੀ ਚੌਲ ਨਹੀਂ ਬਣਾਈ ਤੀ, ਚੌਲ ਧੋ ਰਹੀ ਤੀ, ਮੈਂ ਦੱਸਿਆ ਥਾ ਵੀ ਇਹ ਬਾਸਮਤੀ ਚੌਲ ਹੈ, ਵੀ ਉਹ ਵੀ ਅਸੀਂ ਲਏ ਤਾਂ ਅਸੀਂ ਮੁੱਲ ਦੇ ਹੀ, ਵੀ ਉਹਦੇ ਹੈ ਵੀ ਖੇਤ ਹੈ ਘਰ ਖੇਤਾਂ ਦੇ ਹੀ ਹੈ, ਘਰ ਦੇ, ਮਤਲਬ ਦੁਕਾਨ ਦਕੂਨ ਚੋਂ ਨਹੀਂ ਅਸੀਂ ਲਏ। ਅਸੀਂ ਹਰ ਸਾਲ ਨਾ ਅੱਧਾ ਕੁਆਂ ਕੁਆਂਟਲ ਲੈਂਦੇ ਆਪਾਂ ਕਿ ਅੱਧਾ ਕੁਆਂਟਲ, ਪੰਜਾਹ ਕਿਲੋ, ਅੱਧਾ ਕੁਆਂਟਲ ਲੈਂਦੇ ਹੁੰਦੇ ਆ।
ਪੰਜਾਹ ਕਿਲੋ।
ਤੇ ਨਾ ਮੈਨੂੰ ਕਿਸੇ ਨੇ ਪੁੱਛਿਆ ਤਾਂ ਕਮੈਂਟ ਕਰਕੇ ਵੀ ਕਿਹੜੀ ਬਾਸਮਤੀ ਆ ਉਹ ਜਿਹੜੀ ਆਪਾਂ ਲਈ ਹੈ,
ਮੈਨੂੰ ਤਾਂ ਪਤਾ ਨਹੀਂ, ਬਾਸਮਤੀ ਦੀਆਂ ਬਹੁਤ ਵਰਾਇਟੀਆਂ ਨੇ।
ਜਿਹੜੀ ਆਪਾਂ ਲਈ ਹੈ, ਜਿਨ੍ਹਾਂ ਨੂੰ ਨਾ ਅਸੀਂ ਜ਼ਮੀਨ ਠੇਕੇ ਤੇ ਦਈ ਹੋਈ ਆ, ਉਹਨਾਂ ਨੇ ਲਾਈ ਹੋਈ ਤੀ, ਅਸੀਂ ਉਹਨਾਂ ਤੇ ਲਈ ਐਤਕੀ ਹਨਾ।
ਹੂੰ।
ਜਿਨ੍ਹਾਂ ਨੂੰ ਅਸੀਂ ਜ਼ਮੀਨ ਠੇਕੇ ਤੇ ਦਿੰਦੇ ਆ, ਉਹਨਾਂ ਤੇ ਹੀ ਅਸੀਂ ਲਏ ਐ। ਨਹੀਂ ਸਾਨੂੰ ਪਤਾ ਵੀ ਉਹਨਾਂ ਨੇ ਕਿਹੜੀ ਲਾਈ ਹੋਈ ਆ, ਬਾਕੀ ਉਹਨਾਂ ਨੂੰ ਪਤਾ ਹੋਊਗਾ। ਜਦ ਵੀ ਉਹ ਅਗਲੇ ਸਾਲ ਆਉਣਗੇ ਫਿਰ ਤੁਹਾਨੂੰ ਪੁੱਛ ਕੇ ਅਗਲੇ ਸਾਲ ਦੱਸਾਂਗੇ।
ਬਾਕੀ ਬਹੁਤ ਵਰਾਇਟੀਆਂ ਨੇ ਬਾਸਮਤੀ ਦੀਆਂ ਵੀ, ਕਿਹੜਾ ਪਤਾ ਲੱਗਦਾ।
ਹਾਂ, ਐ ਨਹੀਂ ਹੁਣ ਪਤਾ ਵੀ ਕਿਹੜੀ ਵਰਾਇਟੀ ਲਈ ਆ। ਅਸੀਂ ਤਾਂ ਸਾਨੂੰ ਬਸ ਇੰਨਾ ਪਤਾ ਵੀ ਬਾਸਮਤੀ ਚੌਲ ਹੈ, ਇਸ ਕਰਕੇ ਅਸੀਂ ਐਤਕੀ ਉਹਨਾਂ ਤੇ ਅੱਧਾ ਕੁਆਂਟਲ ਮੁੱਲ ਲਏ ਆ।
ਹੂੰ।